Baba Deep Singh ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਸੇਵਾਦਾਰ ਸਨ। ਉਹਨਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਦਾ ਲਿਖਿਆ ਹੈ, ਅਦਬ ਕਰਾਇਆ ਹੈ ਔਰ ਉਸ ਗੁਰਬਾਣੀ ਨੇ ਤਾਕਤ ਦਿੱਤੀ, ਤਾਕਤ ਦਿੱਤੀ। ਕਿਸੇ ਨੇ ਦੁਸ਼ਾਲੇ ਦਿੱਤੇ, ਕਿਸੇ ਨੇ ਘੋੜੇ ਦਿੱਤੇ, ਕਿਸੇ ਨੇ ਤੋਪਾਂ ਦਿੱਤੀਆਂ, ਪਰ ਬਾਣੀ ਨੇ ਇੰਨੀ ਜੁਰਤ ਦਿੱਤੀ, ਉਹਨੇ ਆਪਣਾ ਕੱਟਿਆ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖ ਕੇ ਆਖਿਆ, ਮੇਰਾ ਮੁਝ ਮੈਂ ਕਿਛ ਨਹੀਂ। ਆਪਾਂ ਤਾਂ ਕਹਿੰਦੇ ਗਿਆਨੀ ਜੀ ਨਿਗਾਹ ਮਾਰੋ, ਚੰਦੋਆ ਦਾਸ ਨੇ ਚਾੜਿਆ ਜੇ, ਪਤਾ ਨਹੀਂ ਗਿਆਨੀ ਕੋਲ ਨੋਟ ਕਰਾਉਣਾ, ਸਰਟੀਫਿਕੇਟ ਲੈਣਾ ਵੀ ਗਿਆਨੀ ਜੀ ਕਹਿਣ ਵੀ ਤੇਰਾ ਚੰਦੋਆ ਬੜਾ ਵਧੀਆ ਹੈ। ਚੰਦੋਆ ਦੇ ਕੇ ਤੇ ਗੱਲਾਂ ਕਰਦੇ ਆ। ਪਰਾਤ ਗੁਰਦੁਆਰੇ ਚੜ੍ਹਾਈ ਤੇ ਕਹਿੰਦਾ ਇਹ ਪਿਛਲੇ ਸਾਲ ਗਿਆਨੀ ਜੀ ਵਿਸਾਖੀ ਨੂੰ ਪਰਾਤ ਚੜ੍ਹਾਈ ਸੀ, ਵੇਖੋ ਚੰਗੀ ਹੈ। ਇੰਨਾ ਮਹਾਨ ਇਹ ਉਹ ਗੁਰੂ ਕਾ ਲਾਲ ਹੈ ਜਿਹਨੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸੀਸ ਰੱਖ ਕੇ ਆਖਿਆ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਗੁਰਮੁਖੋ ਗੁਰਬਾਣੀ ਦੀ ਤਾਕਤ ਹੈ। ਜੇ ਬਾਬਾ ਦੀਪ ਸਿੰਘ ਨੂੰ ਆਪਾਂ ਯਾਦ ਕਰ ਰਹੇ ਹਾਂ, ਸਾਡੀ ਅਵਸਥਾ ਬਣੇ ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਸਾਡੇ ਜੀਵਨ ਦਾ ਤੱਤ ਕੇਵਲ ਤੇ ਕੇਵਲ ਗੁਰਬਾਣੀ ਹੋਵੇ। ਬਾਬਾ ਦੀਪ ਸਿੰਘ ਗੁਰਬਾਣੀ ਨਾਲ ਜੁੜੇ, ਗੁਰਬਾਣੀ ਦੀ ਤਾਕਤ ਕਰਕੇ ਉਹਨਾਂ ਦੀ ਅਵਸਥਾ ਵੀ ਉੱਚੀ ਸੀ।